ਕੇਂਦਰੀ ਮੰਤਰੀ ਜੈਸੰਕਰ ਜਿਹੜਾ ਵਿਦੇਸ਼ ਮੰਤਰੀ, ਉਹਨੇ ਖੜੇ ਹੋ ਕੇ ਇਹ ਗੱਲ ਕਹੀ ਆ, ਕਹਿੰਦਾ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਨੁੱਖਤਾ ਦੀ ਤਸਕਰੀ ਹੋ ਰਹੀ ਆ। ਬਿਲਕੁਲ ਹੋ ਰਹੀ ਆ। ਕੇਂਦਰੀ ਮੰਤਰੀ ਖੜਾ ਹੋ ਕੇ ਲੋਕ ਸਭਾ ਦੇ ਵਿੱਚ ਇਹ ਗੱਲ ਕਹਿੰਦਾ ਤਾਂ ਪੰਜਾਬ ਦੇ ਲੀਡਰਾਂ ਦਾ ਕੀ ਮੂੰਹ ਟੁੱਟਦਾ ਯਾਰ? ਇਹ ਨਹੀਂ ਇਹ ਸਾਡੇ ਪੰਜਾਬ ਦੀ ਜਿਹੜੀ ਤਸਕਰੀ ਹੋ ਰਹੀ, ਇਹ ਤਸਕਰੀ ਦੇ ਵਿਰੁੱਧ ਆਵਾਜ਼ ਉਠਾ ਸਕਦੇ ਯਾਰ? ਚੁਣੇ ਹੋਏ ਨੁਮਾਇੰਦੇ ਹੋ ਯਾਰ ਅਕਸਰ ਨੂੰ ਯਾਰ ਤੁਸੀਂ ਯਾਰ, ਕੁਛ ਤਾਂ ਇਹ ਨੌਜਵਾਨਾਂ ਦਾ ਕਰੋ ਯਾਰ। ਆਹ ਬਾਈ ਲੱਖ ਰੁਪਏ ਠੱਗੀ ਮਰਵਾ ਕੇ ਬਹਿ ਗਿਆ ਯਾਰ। ਮੇਰੇ ਨਾਲ ਪੀੜਤ ਨੌਜਵਾਨ ਬੈਠਾ ਕਿਲਾ ਹਕੀਮਾ ਧੂਰੀ ਜ਼ਿਲ੍ਹਾ ਸੰਗਰੂਰ ਤੋਂ। ਇਹ ਕਹਾਣੀ ਸਾਰਿਆਂ ਨੂੰ ਸੁਣਨੀ ਬੜੀ ਜ਼ਰੂਰੀ ਆ, ਜ਼ਿਆਦਾਤਰ ਕਿ ਖਾਸ ਕਰਕੇ ਜਿਹੜੀ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਦੇ ਇਕੱਲੇ ਇਕੱਲੇ ਨੁਮਾਇੰਦੇ ਤੱਕ ਪਹੁੰਚਣੀ ਬੜੀ ਜ਼ਰੂਰੀ ਆ। ਜਿਹੜਾ ਕਿ ਮੈਂ ਲੰਮੇ ਸਮੇਂ ਤੋਂ ਲੜਾਈ ਲੜ ਰਿਹਾ, ਇਹ ਜਿਹੜੀ ਕਿ ਮੈਂ ਗੱਲ ਹੁਣ ਜਿਹੜੀ ਤੁਹਾਨੂੰ ਦੱਸਣੀ ਆ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਲੋਕ ਸਭਾ ਸੈਸ਼ਨ ਚੱਲਿਆ ਸਰਦ ਰੁੱਤ ਦਾ, ਉਹ ਸੈਸ਼ਨ ਦੇ ਵਿੱਚ ਖੜ ਕੇ ਸਾਡਾ ਜਿਹੜਾ ਵਿਦੇਸ਼ ਮੰਤਰੀ ਆ ਜੈ ਸ਼ੰਕਰ, ਉਹਨੇ ਖੜ ਕੇ ਇਹ ਗੱਲ ਕਹੀ ਆ, ਕਹਿੰਦਾ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਨੁੱਖੀ ਜਿਹੜਾ ਤਸਕਰ ਹੋ ਤਸਕਰੀ ਹੋ ਰਹੀ ਆ, ਇਹ ਬਹੁਤ ਵੱਡੀ ਹੋ ਰਹੀ ਆ, ਜਿਹੜਾ ਕਿ ਏਜੰਟ ਮਾਫੀਆ ਜਿਹੜਾ ਇਹਦੇ ਉੱਪਰ ਜਿਹੜਾ ਪੰਜਾਬ ਸਰਕਾਰ ਨੱਥ ਨਹੀਂ ਪਾ ਰਹੀ ਤੇ ਇਹ ਲੋਕਾਂ ਦੇ ਨਾਲ ਬਹੁਤ ਵੱਡਾ ਸ਼ੋਸ਼ਣ ਹੋ ਰਿਹਾ। ਮੈਂ ਜਿਹੜੀ ਕਿ ਇਹ ਗੱਲ, ਇਹ ਤਾਂ ਦੇਖੋ ਲੋਕ ਸਭਾ ਦੇ ਵਿੱਚ ਤਾਂ ਇਹ ਗੱਲ ਬੋਲੀ ਗਈ, ਪਰ ਕੀ ਇਹ ਜਿਹੜੀ ਵਿਧਾਨ ਸਭਾ ਦੇ ਵਿੱਚ ਦਾ ਕਿਤੇ ਮੁੱਦਾ ਬਣਿਆ? ਵਿਧਾਨ ਸਭਾ ਵਿੱਚ ਕਿਸੇ ਵੀ ਐਮਐਲਏ ਨੇ ਖੜ ਕੇ ਇੱਕ ਗੱਲ ਕਹੀ ਵੀ ਮੇਰੇ ਹਲਕੇ ਦੇ ਵਿੱਚ ਇੰਨੇ ਨੌਜਵਾਨਾਂ ਨਾਲ ਠੱਗੀ ਵੱਜੀ ਆ? ਪੰਜਾਬ ਦੇ ਇੱਕ ਸੌ ਸਤਾਰਾਂ ਹਲਕੇ ਨੇਗੇ, ਇੱਕ ਸੌ ਸਤਾਰਾਂ ਹਲਕੇ ਦੇ ਕਿਸੇ ਵੀ ਐਮਐਲਏ ਨੇ ਮੁੱਦਾ ਉਠਾਇਆ ਹੋਵੇ, ਜਿਹੜਾ ਮੈਂ ਲੰਮੇ ਸਮੇਂ ਤੋਂ ਮੁੱਦਾ ਉਠਾ ਰਿਹਾ ਕਿ ਕਿਸੇ ਮੁੱਦੇ ਨੇ ਵਿਧਾਨ ਸਭਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਨਾ ਚਾਹੀਦਾ। ਪੰਜਾਬ ਦਾ ਸੱਤਰ ਪਰਸੈਂਟ ਅੱਸੀ ਪਰਸੈਂਟ ਨੌਜਵਾਨ ਬਾਹਰ ਚਲਾ ਗਿਆ। ਅੱਜ ਆ ਨੌਜਵਾਨ ਮੇਰੇ ਕੋਲੇ ਬੈਠਾ, ਇਹ ਕੈਨੇਡਾ ਤੋਂ ਵਾਪਸ ਮੁੜ ਕੇ ਆਇਆ। ਬਾਈ ਜੀ ਕਿਉਂ ਮੁੜ ਕੇ ਆਇਆ ਵਾਪਸ? ਕਿੰਨੇ ਲੱਖ ਰੁਪਏ ਲੱਗਾ ਕਾਕਾ?
ਬਾਈ ਲੱਖ ਰੁਪਏ।
ਬਾਈ ਲੱਖ ਰੁਪਇਆ ਦੇ ਕੇ ਸਾਰੇ ਕਾਗਜ਼ ਜਾਲੀ ਲਾ ਕੇ ਅਗਲੇ ਨੇ ਏਅਰਪੋਰਟ ਤੇ ਫੜ ਲਿਆ। ਕਾਗਜ਼ ਸਾਰੇ ਜਾਲੀ ਸੀਗੇ, ਉੱਥੇ ਏਜੰਟ ਕਹਿੰਦਾ ਅਸਾਈਲਮ ਲੈ ਲਓ। ਭਰਾਵੋ, ਇਹ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਹੋ ਰਿਹਾ, ਹੁਣ ਨਵਾਂ ਕੰਮ ਚੱਲਿਆ ਜਿਹੜਾ, ਮੈਂ ਇਹਦੇ ਤੇ ਵਿਸਤਾਰਪੂਰਵਕ ਬਾਅਦ ਚ ਆਉਣਾ, ਪਰ ਮੇਰੇ ਉੱਪਰ ਤਾਂ ਮੈਨੂੰ ਲੱਗਦਾ ਹੁਣ ਵੀ ਮੈਨੂੰ ਲੱਗਦਾ ਇਹਨਾਂ ਨੇ ਅੱਜ ਪਰਚਾ ਪਾਤਾ, ਪਤਾ ਨਹੀਂ ਕੱਲ੍ਹ ਪਰਚਾ ਪਾਤਾ, ਪਰ ਜਿਹੜੇ ਮੈਂ ਏਜੰਟ ਦੀ ਗੱਲ ਕਰੀ ਉਹਨਾਂ ਉੱਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਯਾਰ। ਇੰਨਾ ਹਨੇਰਾ ਯਾਰ, ਇੰਨਾ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ। ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ, ਮੇਰੇ ਤੇ ਇੱਕ ਸਾਈਡ ਚਾਹੇ ਦਸ ਪਰਚੇ ਪਾ ਲਓ, ਮੈਂ ਜਿਹੜੀ ਪੰਜਾਬ ਦੀ ਲੜਾਈ ਆ, ਮੈਂ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਕੋਈ ਪੰਜ ਰੁਪਏ ਸਾਬਤ ਕਰਦੇ ਨੌਜਵਾਨਾਂ ਦੀ ਲੜਾਈ ਲੜ ਰਹੇ ਹਾਂ। ਇੱਕ ਵਾਰੀ ਵੀ ਕਿਸੇ ਵਿਧਾਨ ਸਭਾ ਦੇ ਵਿੱਚ ਹਰਿਆਣਾ ਵਿਧਾਨ ਸਭਾ ਨੇ ਮਤਾ ਲਿਆਂਦਾ, ਹਰਿਆਣਾ ਵਿਧਾਨ ਸਭਾ ਨੇ ਬਿੱਲ ਪਾਸ ਕੀਤਾ ਹੋਇਆ ਕਿ ਜਿਹੜਾ ਏਜੰਟ ਠੱਗੀਆਂ ਮਾਰੂ ਸਾਰੀ ਪ੍ਰਾਪਰਟੀ ਅਟੈਚ ਤੇ ਸੱਤ ਸਾਲ ਦੀ ਸਜ਼ਾ। ਪਰ ਪੰਜਾਬ ਦੀ ਵਿਧਾਨ ਸਭਾ ਦੇ ਚਰਚਾ ਦਾ ਵਿਸ਼ਾ ਕਿਉਂ ਨਹੀਂ ਬਣਿਆ? ਆ ਲੋਕ ਸਭਾ ਦੇ ਵਿੱਚ ਜਿਹੜਾ ਇਹ ਚਰਚਾ ਦਾ ਵਿਸ਼ਾ ਬਣਿਆ, ਕੇਂਦਰੀ ਮੰਤਰੀ ਜੈਸੰਕਰ ਜਿਹੜਾ ਵਿਦੇਸ਼ ਮੰਤਰੀ, ਉਹਨੇ ਖੜੇ ਹੋ ਕੇ ਇਹ ਗੱਲ ਕਹੀ ਆ, ਕਹਿੰਦਾ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਨੁੱਖਤਾ ਦੀ ਤਸਕਰੀ ਹੋ ਰਹੀ ਹੈ। ਬਿਲਕੁਲ ਹੋ ਰਹੀ ਆ। ਆ ਤਸਕਰੀ ਦਾ ਸਬੂਤ ਤੁਹਾਡੇ ਸਾਹਮਣੇ ਬੈਠਾ, ਤੁਹਾਡੇ ਸਾਹਮਣੇ ਬੈਠਾ। ਮੇਰੇ ਤਾਂ ਰੋਜ਼ ਹੀ ਨੌਜਵਾਨ ਇੰਨੇ ਆਉਂਦੇ ਨੇ ਬਾਈ ਲੱਖ ਰੁਪਇਆ ਲੈ ਕੇ। ਹੁਣ ਏਜੰਟ ਕੀ ਕਹਿ ਰਿਹਾ ਬਾਈ, ਕੀ ਕਹਿ ਰਿਹਾ ਕਾਕਾ?
ਉਹ ਕਹਿੰਦਾ ਮੇਰੇ ਤੇ ਪਰਚਾ ਕਰਾ ਦਿਓ, ਕਹਿੰਦਾ ਮੈਂ ਕਹਿੰਦਾ ਮੈਂ ਨਹੀਂ ਦਿੰਦਾ ਹੈਗਾ ਪੈਸੇ।
ਤੇਰੇ ਕਿਹੜੇ ਸਾਰੇ ਪੇਪਰ ਉਹਨੇ ਜਾਲੀ ਲਾ ਕੇ ਭੇਜੇ,
ਹਾਂਜੀ ਹਾਂਜੀ, ਪੇਪਰ ਜਾਲੀ, ਐਲ ਐਮ I we fake ਸੀ ਜੀ।
ਸਾਰਾ ਕੁਝ ਫੇਕ। ਉੱਥੇ ਕਹਿੰਦਾ ਅਸਾਈਲਮ ਲੈ ਲਓ।
ਮੈਨੂੰ ਫਸਾਤਾ ਸੀ ਉਹਨੇ ਉੱਧਰ ਹੀ ਫਸਾ ਕੇ, ਮੈਂ ਉੱਧਰ ਵਕੀਲ ਕਰਿਆ, ਦੋ ਹਜ਼ਾਰ ਡਾਲਰ ਵਕੀਲ ਨੂੰ ਦਿੱਤਾ, ਫਿਰ ਉੱਧਰੋਂ ਨਿਕਲਿਆ ਜੀ ਮੈਂ।
ਕਹਿੰਦਾ ਇਹ ਕੱਖ ਨਹੀਂ ਬਣਨਾ। ਮੈਂ ਤੁਹਾਡੇ ਮੂਹਰੇ ਪੰਜਾਬ ਦੇ ਲੋਕੋ ਹੱਥ ਬੰਨ੍ਹਦਾ ਓਏ, ਤੁਹਾਡੇ ਮੂਹਰੇ ਹੱਥ ਬੰਨ੍ਹਦਾ ਨਾ ਤੁਸੀਂ ਨੌਜਵਾਨੋ ਇਹ ਇਹ- ਇਸ ਖੂਹ ਦੇ ਵਿੱਚ ਡਿੱਗੋ। ਜਾ ਕੇ ਉੱਥੇ ਸਾਰਿਆਂ ਦੇ ਹਾਲਾਤ ਪੁੱਛ ਕੇ ਦੇਖ ਲਓ, ਯੂਰਪ ਦੇ ਵਿੱਚ ਕੀ ਹਾਲਾਤ ਨੇਗੇ, ਆਸਟ੍ਰੇਲੀਆ ਦੇ ਵਿੱਚ ਜਿਹੜੇ ਹੁਣ ਨੌਜਵਾਨ ਜਾ ਰਹੇ ਨੇ ਉਹਨਾਂ ਦੇ ਕੀ ਹਾਲਾਤ ਨੇਗੇ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ ਯਾਰ, ਇਹ ਠੱਗੀਆਂ ਮਾਰ ਰਹੇ ਨੇ, ਇਹਨਾਂ ਨੇ ਠੱਗੀਆਂ ਮਾਰਨੋਂ ਨਹੀਂ ਰੁਕਣਾ, ਕਿਉਂਕਿ ਪੰਜਾਬ ਸਰਕਾਰ ਇਹਨਾਂ ਉੱਪਰ ਕੱਖ ਸਕੰਜਾ ਨਹੀਂ ਕੱਸ ਰਹੀ। ਕੱਲਾ ਮੈਂ ਕੱਲਾ ਮੈਂ ਲੰਮੇ ਸਮੇਂ ਤੋਂ ਚਾਰ ਸਾਲ ਹੋਣ ਵਾਲੇ ਨੇ ਮੈਨੂੰ ਬੋਲਦੇ ਨੂੰ, ਕੋਈ ਵੀ ਇਸ ਤਰ੍ਹਾਂ ਦਾ ਬੰਦਾ ਖ- ਇਹਨਾਂ ਦੇ ਖਿਲਾਫ, ਏਜੰਟਾਂ ਦੇ ਖਿਲਾਫ ਨਹੀਂ ਬੋਲ ਰਿਹਾ, ਕੋਈ ਵੀ ਨੌਜਵਾਨਾਂ ਨੂੰ ਜਾਗਰੂਕ ਨਹੀਂ ਕਰ ਰਿਹਾ। ਇਹ ਪੰਜਾਬ ਦਾ ਬੇੜਾ ਗਰਕ ਕਰਨ ਦੇ ਤੁਲੇ ਹੋਏ ਨੇਗੇ। ਇੱਕ ਵੀ ਐਮਐਲਏ ਨੇ, ਇੱਕ ਵੀ ਲੀਡਰ ਨੇ ਜਿਹੜਾ ਸਭ ਤੋਂ ਵੱਡਾ ਸਾਡਾ ਪੰਜਾਬ ਦਾ ਮੁੱਦਾ ਪ੍ਰਵਾਸ, ਉਹਦੇ ਉੱਪਰ ਕਿਸੇ ਨੇ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਹੋਵੇ, ਏਜੰਟਾਂ ਉੱਪਰ ਕਾਰਵਾਈਆਂ ਕਰੀਆਂ ਹੋਣ, ਕੁਝ ਵੀ ਕਰਵਾਈਆਂ ਹੋਣ, ਮੈਨੂੰ ਦਿਖਾ ਦਿਓ ਯਾਰ। ਜੇਕਰ ਕੇਂਦਰੀ ਮੰਤਰੀ ਖੜਾ ਹੋ ਕੇ ਲੋਕ ਸਭਾ ਦੇ ਵਿੱਚ ਇਹ ਗੱਲ ਕਹਿੰਦਾ ਤਾਂ ਪੰਜਾਬ ਦੇ ਲੀਡਰਾਂ ਦਾ ਕੀ ਮੂੰਹ ਟੁੱਟਦਾ ਯਾਰ? ਇਹ ਨਹੀਂ ਇਹ ਸਾਡੇ ਪੰਜਾਬ ਦੀ ਜਿਹੜੀ ਤਸਕਰੀ ਹੋ ਰਹੀ, ਇਹ ਤਸਕਰੀ ਦੇ ਵਿਰੁੱਧ ਆਵਾਜ਼ ਉਠਾ ਸਕਦੇ ਯਾਰ? ਚੁਣੇ ਹੋਏ ਨੁਮਾਇੰਦੇ ਹੋ ਯਾਰ ਅਕਸਰ ਨੂੰ ਯਾਰ ਤੁਸੀਂ ਯਾਰ, ਕੁਛ ਤਾਂ ਇਹ ਨੌਜਵਾਨਾਂ ਦਾ ਕਰੋ ਯਾਰ। ਆਹ ਬਾਈ ਲੱਖ ਰੁਪਏ ਠੱਗੀ ਮਰਵਾ ਕੇ ਬਹਿ ਗਿਆ ਯਾਰ। ਜਿੰਨੇ ਵੀ ਚੁਣੇ ਹੋਏ ਐਮਐਲਏ ਨੇ, ਮੈਂ ਉਹਨਾਂ ਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਡੁੱਬ ਕੇ ਮਰ ਜਾਓ। ਜੇਕਰ ਅ, ਲੋਕ ਸਭਾ ਦੇ ਵਿੱਚ ਗੱਲ ਹੁੰਦੀ, ਤੁਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਿਉਂ ਨਹੀਂ ਕਰਦੇ ਏਜੰਟ ਮਾਫੀਆ ਦੇ ਖਿਲਾਫ? ਉਹ ਤੁਸੀਂ ਡੁੱਬ ਕੇ ਮਰ ਜਾਓ। ਪੰਜਾਬ ਨੂੰ ਬਹੁਤ ਤੁਸੀਂ ਕ- ਬਰਬਾਦੀ ਦੇ ਰਾਹ ਤੇ ਲੈ ਗਏ। ਜੇ ਤੁਸੀਂ ਸਟੈਂਡ ਲੈਤਾ ਹੁੰਦਾ ਤਾਂ ਇਹ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਹੋਏ ਨੇ ਇਹ ਹੋਣੇ ਨਹੀਂ ਸੀਗੇ। ਤੁਸੀਂ ਆਪਣੇ ਐਮਐਲਏ ਨੇ ਆਪਣੇ ਏਜੰਟ ਐਮੀਗ੍ਰੇਸ਼ਨ ਜਿਹੜੇ ਆਪ ਬਣੇਗੇ, ਆਪ ਬੰਦੇ ਬਿਠਾਏ ਨੇਗੇ, ਤਾਂ ਕਰਕੇ ਜਿਹੜੇ ਹਾਲਾਤ ਪੰਜਾਬ ਦੇ ਬਣੇ ਨੇ। ਜ਼ਰੂਰ ਧਿਆਨ ਦਿਓ। ਧੰਨਵਾਦ।